ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਜਿਵੇਂ ਕਿ ਤੁਹਾਨੂੰ ਪਤਾ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਬਾਈ ਬੱਕਰੀ ਲੈ ਕੇ ਆਇਆ ਸੀਗਾ, ਆਪਾਂ ਤੁਹਾਨੂੰ ਪੱਠ ਵਿਖਾ ਦਿੰਨੇ ਆ, ਉਹਦੇ ਨਾਲ ਸੌਦਾ ਹੋਇਆ। ਆਹ ਪੱਠ ਦਾ ਹੋਇਆ ਬਾਈ?
ਹਾਂ ਹਾਂ।
ਆਹ ਪੱਠ ਦਾ ਹੋਇਆ। ਬਾਈ ਕਿੱਥੋਂ ਆਏ ਸੀਗੇ?
ਕਾ ਛੱਤਿਆਂ ਨੂੰ।
ਛੱਤਿਆਣੇ ਤੋਂ ਆਏ ਸੀ, ਪੱਠ ਲੈ ਕੇ ਆਏ ਸੀਗੇ।
ਹਾਂ, ਮੋਟਰ ਤਾਂ ਪਚਵੰਜਾ ਸੌ ਕੀਤਾ ਸੀ।
ਕੀ ਮੁੱਲ ਕੀਤਾ ਸੀਗਾ ਬਾਈ? ਠੀਕ ਹੈ ਬਾਈ, ਆਪਾਂ ਕਿੱਥੋਂ ਆਏ ਸੀ?
ਆਪਾਂ ਦੋ ਦੇ ਦੋਗੇ ਵੀਰੇ।
ਦੋਦੇ ਤੋਂ। ਤੁਸੀਂ ਕੀ ਮੁੱਲ ਕੀਤਾ ਸੀ ਪੱਠ ਕਾਲੀ ਦਾ ਬਾਈ?
ਆਪਾਂ ਸਾਹਿਬ ਪੰਜ ਹਜ਼ਾਰ ਮੰਗਿਆ ਸੀ ਬਾਈ।
ਠੀਕ ਹੈ, ਫਿਰ ਕਿਵੇਂ ਸੌਦਾ ਹੋਇਆ ਬਾਈ?
ਫਿਰ ਆਪਾਂ ਉਹਦੇ ਦਾ ਲੱਤ ਤੇ ਜ਼ਖਮ ਹੈਗਾ, ਆਪਾਂ ਵਟਾਂਦਰਾ ਹੀ ਕਰ ਲਿਆ, ਵੱਟਾ ਸੱਟਾ ਹੀ।
ਉਹਦਾ ਥੋੜਾ ਤਕਲੀਫ ਸੀ ਪੱਟ ਨੂੰ।
ਵੱਟਾ ਸੱਟਾ ਹੀ।
ਹਾਂ, ਲਿਖਾਈ ਬਾਈ ਨੇ ਕਰਾਉਣੀ ਹੈ।
ਲਿਖਾਈ
ਲਿਖਾਈ ਬਾਈ ਨੇ ਕਰੋ। ਲੈ ਵੀ ਦੋਸਤੋ, ਪਹਿਲਾ ਸੌਦਾ ਹੋਇਆ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ। ਆਹ ਕਾਲੀ ਪੱਠ ਬਾਈ ਦੋਦੇ ਵਾਲੇ ਦੀ ਸੀ ਤੇ ਆਹ ਜਿਹੜੀ ਲੱਤ ਥੋੜੀ ਟੁੱਟੀ ਵਾਲੀ ਇਹ ਬਾਈ ਛੱਤਿਆਣੇ ਤੋਂ ਆਇਆ ਸੀ, ਉਹਦੀ ਸੀਗੀ। ਤੇ ਬਾਈਆਂ ਨੇ ਵੱਟਾ ਸੱਟਾ ਕਰ ਲਿਆ ਤੇ ਲਿਖਾਈ ਬਾਈ ਛੱਤਿਆਣੇ ਤੋਂ ਆਇਆ ਜਿਹੜਾ ਉਹਨੇ ਕਰਾਉਣੀ ਆ। ਠੀਕ ਹੈ ਬਾਈ।
ਪੰਜ ਸੌ ਰੁਪਏ ਇਹਨਾਂ ਨੇ ਵੀ ਕਮਾਉਣਾ।
ਮੈਂ ਪੰਤਾਲੀ ਸੌ
ਲੈ ਵੀ ਦੋਸਤੋ,
ਆ ਫੜਾ, ਹੱਥ ਕਰ, ਹੱਥ ਕਰ,
ਕਮਾਉਣਾ ਤਾਂ ਹੈ।
ਮੈਂ ਕਿਹਾ ਦੱਸ ਦੇ, ਜਾਇਜ਼ ਮੰਗਿਆ ਤੇ ਯਾਰ।
ਹੈਲੋ।
ਹੱਥ ਕਰ।
ਆਪਦੇ ਤੇ ਕਰੇ।
ਆਪ ਤਾਂ ਕੀ ਕਰਾਂ, ਬਸ ਤੈਨੂੰ ਮੈਂ ਦੱਸਤਾ ਪੰਤਾਲੀ ਸੌ ਰੁਪਿਆ
ਹੋਰ ਤੂੰ ਦੱਸ ਦੇ।
ਨਹੀਂ ਨਹੀਂ ਯਾਰ, ਨਹੀਂ ਇਹ-
ਤੈਨੂੰ ਤਰਦਾ ਮਿਲ ਜੂਗਾ, ਲਿਖਾਈ ਇਹ ਕਰਨਗੇ, ਮੈਂ ਆਪਦੇ ਹੀ ਕਰਨੇ ਆ।
ਦੋ
ਦੋ ਰੁਪਏ ਉਹ ਦੋ ਸੌ ਤਾਂ ਉਹਨਾਂ ਨੂੰ ਬਚਣਾ ਯਾਰ ਬਾਈ।
ਨਹੀਂ ਨਹੀਂ ਯਾਰ, ਨਹੀਂ।
ਹਾਂ ਦੇ
ਆ ਫੜ ਯਾਰ, ਆ ਫੜ।
ਓਏ
ਅੱਛਾ ਉਰਾ ਯਾਰ, ਛਿਆਲੀ ਸੌ ਦਾ ਬੱਕਰਾ ਹੋ ਗਿਆ, ਲਿਖਾਈ ਆਪਦੀ ਆਪਦੀ, ਠੀਕ ਹੈ।
ਦੇਖੋ।
ਹਾਂ
ਨਹੀਂ ਯਾਰ, ਐ ਨਹੀਂ।
ਆ ਜਾਓ, ਆ ਜਾਓ, ਗਣਾਓ
ਉਹ ਕੁਛ ਨਹੀਂ ਹੁੰਦਾ ਯਾਰ।
ਹਨਾ, ਬਸ ਸਹੀ ਆ ਫਿਰ, ਫਿਰ ਸਹੀ ਆ ਬਾਈ।
ਪੈਸੇ। ਜਮਾ ਸਹੀ ਹੈ ਬਾਈ,
ਮਹਿੰਗਾ ਯਾਰ,
ਹਾਂ
ਤੂੰ ਦੋ ਕਿਹਾ ਸੀ, ਮੈਂ ਇੱਕ ਕਰਤਾ
ਉਹ ਨਹੀਂ ਯਾਰ,
ਪੱਥਰ ਲੱਗਾ ਡੇ।
ਲਿਆ, ਲਿਖਾਈ ਆਪਦੀ ਆਪਦੀ, ਲੈ ਪੈਸੇ ਗਿਣਾ ਬਾਈ ਓਏ।
ਲਿਖਾਈ ਇਹਨਾਂ ਦੀ ਹੋਊਗੀ ਸਾਰੀ ਭਰਾਵਾ। ਉਹ ਯਾਰ ਸੌ ਉਹ ਨਹੀਂ ਬਾਈ ਯਾਰ,
ਫਿਰ ਫਿਰ ਉਵੇਂ ਕਰ ਲੋ, ਫਿਰ ਪੰਤਾਲੀ ਸੌ ਚ ਲਿਖਾਈ ਕਰ ਦੇ
ਪੰਤਾਲੀ ਸੌ ਦੀ ਇਹਨਾਂ ਦੀ ਕਰਾ ਦਿੰਨਾ ਬਾਪੂ।
ਉਹ ਨਹੀਂ ਯਾਰ, ਇਹ
ਫਿਰ ਯਾਰ ਸੌ ਰੁਪਏ ਪਿੱਛੇ ਬੱਕਰਾ ਛੱਡ ਕੇ ਜਾਣਾ ਬਾਈ ਯਾਰ, ਤੂੰ ਦੱਸ। ਲੈ ਪੈਸੇ ਗਿਣਾਓ ਬਾਈ।
ਸੌ ਰੁਪਏ ਨਾਲ ਕੀ ਹੁੰਦਾ ਯਾਰ?
ਬਾਈ। ਪੈਸੇ ਗਿਣਾ ਯਾਰ ਤੂੰ ਕੱਢ, ਕੋਈ ਨਹੀਂ।
ਬੰਦਾ ਤੈਨੂੰ ਪਤਾ ਕਿ ਗਰੀਬ ਬੰਦੇ ਨੂੰ ਸੌ ਹੀ ਵੱਧ ਹੁੰਦਾ।
ਬਾਈ ਯਾਰ ਇਹ ਓਏ ਅਮੀਰ ਆ ਵਿਚਾਰੇ।
ਇਹ ਵੀ ਵਿਚਾਰੇ ਇੰਨਾ ਕੀ ਮਾਨ ਹੁੰਦਾ ਸੌ ਦੋ ਸੌ ਦਾ ਹੀ।
ਨਹੀਂ ਚੱਲ ਕੋਈ ਨੀ, ਤੂੰ ਪਾ ਯਾਰ ਹੋਰ ਇਹਨਾਂ।
ਦੋ ਸੌ ਫੜਾ ਇਹਨੂੰ
ਹੁਣ ਤੇਰਾਂ ਸੌ ਇਹਨਾਂ ਨਹੀਂ ਗਿਆ।
ਬਾ, ਪੰਤਾਲੀ ਸੌ ਰੁਪਿਆ ਤੈਨੂੰ ਗਿਣ ਦਵਾ ਦਿੰਨਾ
ਹਾਂ ਫਿਰ,
ਬਸ ਮੈਨੂੰ ਤਰਦਾ ਕਰ, ਲਿਖਾਈ ਲਖੂਈ ਇਹਦੀ ਹੈ।
ਬਾ, ਪੰਤਾਲੀ ਸੌ ਤੈਨੂੰ ਤਰਦਾ ਦਵਾ ਦਿੰਨਾ
ਠੀਕ ਹੈ, ਠੀਕ। ਬਸ ਬਸ ਠੀਕ ਹੈ।
ਹਾਂ ਲਿਖਾਈ ਇਹ ਕਰਾ ਦੇਣਗੇ, ਬਸ ਸਹੀ ਹੈ।
ਪੰਤਾਲੀ ਸੌ ਮੈਨੂੰ ਮੈਨੂੰ ਤਰਦਾ ਕਰ ਦੇ।
ਬਸ, ਠੀਕ ਹੈ।
ਵਾਹ ਹੋ ਗਿਆ। ਚਾਰ ਪੰਤਾਲੀ ਹੁੰਦੇ ਨੇ।
ਇੱਕ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਠੀਕ ਹੈ,
ਪੰਤਾਲੀ ਸੌ।
ਠੀਕ ਹੈ, ਪੰਤਾਲੀ ਸੌ ਠੀਕ ਹੈ, ਲਿਖਾਈ ਇਹਨਾਂ ਦੀ।
ਐ ਯਾਰ ਨਹੀਂ ਯਾਰ, ਨਹੀਂ ਧੱਕਾ।
ਠੀਕ ਹੈ ਬਾਪੂ ਦਾ ਰੱਖਿਆ
ਧੱਕਾ
ਹੁਣ ਤਾਂ ਤੂੰ ਕਹਿ ਕੇ ਹਟਿਆ
ਤਾਂ ਚੱਲ ਆਪਾਂ।
ਥੋੜਾ ਧੱਕਾ।
ਨਹੀਂ ਨਹੀਂ ਸਹੀ ਹੈ
ਪੰਤਾਲੀ ਸੌ ਚ ਲਿਖਾਈ
ਪੰਤਾਲੀ ਸੌ
ਯਾਰ।
ਇਹਨਾਂ ਦੀ, ਹੁਣ ਤਾਂ ਤੂੰ ਕਹਿ ਕੇ ਹਟਿਆ ਪੰਤਾਲੀ ਸੌ ਦੇਤਾ ਤੈਨੂੰ।
ਕਰਦਾ ਦੇਦਾ ਤੈਨੂੰ।
ਬਾਬਾ ਜੀ ਕਿਹੜੇ ਪਿੰਡ ਤੋਂ ਆਏ ਸੀਗੇ?
ਮੇਰਾ ਤਰਦਾ ਛੇ ਕੁ ਮਿੰਟ ਤੋਂ।
ਤੇਰਾ ਤਰਦਾ ਹੋ ਗਿਆ, ਗਿੱਲ ਲਾ ਉਹਦਾ ਫਿਰ।
ਸ਼ੇਖ ਪਿੰਡ ਤੋਂ।
ਹਾਂ,
ਲੈ ਵੀ ਬਾਬਾ ਜੀ, ਸ਼ੇਖ ਪਿੰਡ ਤੋਂ ਕੀ ਲੈ ਕੇ ਆਏ ਸੀਗੇ?
ਬੱਕਰਾ ਲੈ ਗਈ।
ਬੱਕਰਾ ਲੈ ਕੇ ਆਏ ਸੀਗੇ। ਬਾਈ ਆਪਾਂ ਕਿੱਥੋਂ ਆਏ ਸੀਗੇ?
ਬੱਕਰਾ ਦਿਖਾ ਦੇ
ਦੋ ਦਿਓ ਬਾਈ।
ਲੈ ਵੀ ਬਾਈ ਦੋਦੇ ਤੋਂ ਆਇਆ ਸੀਗਾ, ਇਹਨੂੰ ਬਾਈ ਨੂੰ ਪੰਤਾਲੀ ਸੌ 'ਚ ਬੱਕਰਾ ਦਵਾਇਆ ਬਾਈ ਜਗਦੀਪ ਨੇ। ਆਪਾਂ ਤੁਹਾਨੂੰ ਬੱਕਰਾ ਬੱਕਰਾ ਵਿਖਾ ਦਿੰਨੇ ਆ ਤੁਹਾਨੂੰ।
ਰਾਜੇ, ਲਿਖਾਈ ਕਰੀ ਬਾਈ ਓਏ।
ਆਹ ਬੱਕਰਾ ਬਰਬਰੀ ਬਾਈ, ਇਹ ਦੋਦੇ ਵਾਲਿਆਂ ਨੇ ਲਿਆ। ਲੈ ਵੀ ਇਹ ਪੰਤਾਲੀ ਸੌ ਦਾ, ਪੰਤਾਲੀ ਸੌ ਦਾ। ਲੈ
ਬਾ ਕਰ ਲਾ ਚੈੱਕ, ਪੈਸੇ ਗਿਣ ਬਾਈ।
ਲੈ ਵੀ ਬਾਈ ਲੈਂਦਾ ਬੱਕਰੀ ਰਾਜੀ।
ਹਾਂ ਦੇ ਹਾਂਜੀ। ਆ ਪਰਚੀ ਸੀਗੀ।
ਇਹ ਪਾੜ ਦਿਓ ਬੁਆ।
ਠੀਕ ਨਾ, ਛੋੜ ਕਰਦੀ ਭਰਾ ਆਪਣੇ ਆਪ ਦੀ।
ਆਪਦੀ ਦਸ ਵੀਹ ਪੰਜਾਹ ਜਿੰਨੇ ਸੌ ਪੰਜ ਸੌ ਜਿੰਨੀ
ਲਿਖਾਈ ਕਰਾ ਦੂਗਾ
ਬਾਈ
ਮਰਜ਼ੀ ਛੋੜ ਕਰ ਦੇ। ਦਵਾ ਦਿੰਨਾ ਬਾਈ, ਇੱਕ ਮਿੰਟ ਇੱਧਰ ਪੈਸੇ ਲੱਗ ਲੈਂਦੇ, ਗਿਣ ਲੈਂਦੇ।
ਤਾਂ ਫਿਰ ਤੰਦੂਰ ਲਾਓ ਬੋਲਣਾ।
ਹੁਣ ਖੁਸ਼ ਆ ਬਾਈ? ਕਿਹੜਾ ਪਿੰਡ ਸੀ?
ਬਾਗੋ ਬਾਗ ਆ ਜਮਾ, ਬਾਗੋ ਬਾਗ ਆ।
ਕਿ ਸੁਖਨਾ ਹੀ? ਲੈ ਬਾਈ ਸੁਖਨਾ, ਬਾਈ ਰਾਜੀ ਨੇ ਲਈ ਆ ਬੱਕਰੀ, ਤੁਹਾਨੂੰ ਬੱਕਰੀ ਵਿਖਾ ਦਿੰਨੇ ਆ।
ਕਿੰਨੇ ਨਾਗ ਲਿਆ ਡਾਕਟਰ? ਲਿਖਾਈ ਕਰਾ ਦੇ ਡਾਕਟਰ ਯਾਰ ਤੂੰ, ਛੋੜ ਕੇ ਲਿਖਾਈ ਕਰਾ ਦੇ ਡਾਕਟਰ ਯਾਰ।
ਤੇ ਲਿਖਾਈ ਬਾਈ ਸੱਚ ਬਾਈ ਜਗਦੀਪ,
ਗਰਮੀ ਚ ਸੌਦਾ ਹੋਇਆ, ਗਰਮੀ ਚ।
ਕਿਉਂ ਜਗਦੀਪ ਬਾਈ ਲਿਖਾਈ ਦਾ ਕਿਵੇਂ ਕੀਤਾ?
ਹਾਂ
ਆਪੋ ਆਪਣੀ ਲਿਖਾਈ ਬਸ ਠੀਕ ਹੈ।
ਲਿਖਾਈ ਆਪੋ ਆਪਣੀ ਹੈ ਤੂੰ।
ਦੋਸਤੋ ਆ ਬੱਕਰੀ ਦਾ ਸੌਦਾ ਹੋਇਆ ਤੇ ਆ ਪਿੱਛੇ ਬੱਕਰਾ ਤੁਸੀਂ ਦੇਖ ਸਕਦੇ ਹੋ। ਬਾਈ ਰਾਜੀ ਨੇ ਬੱਕਰੀ ਲਈ ਆ, ਦਸ ਹਜ਼ਾਰ ਦਾ ਸੌਦਾ ਹੋਇਆ, ਲਿਖਾਈ ਆਪੋ ਆਪਣੀ ਆ। ਉਹ ਖੁਸ਼ ਹੋ ਕੇ ਇੱਕ ਸੌਦਾ ਕਰ ਲਿਆ ਕਰੋ ਯਾਰ।
ਉਹ ਨਹੀਂ ਨਹੀਂ ਯਾਰ,
ਐਵੇਂ ਲੱਗਣ ਦੇ, ਉਹਨੂੰ ਪੁੱਛ ਲਾ, ਉਹ ਲੈਂਦਾ ਲੈ ਦੇ ਦੇ ਉਹਨੂੰ ਯਾਰ ਸਤਾਈ।
ਉਹਦੇ ਤੂੰ ਫੜ ਯਾਰ, ਤੂੰ ਦੇ ਵੀ
ਕੋਈ ਨਹੀਂ
ਆ ਲੈ ਉਰੇ ਆ।
ਨਹੀਂ ਉਹਦੇ ਸਾਹਮਣੇ
ਉਹਨੂੰ ਦੇ। ਨਹੀਂ ਯਾਰ, ਉਹਨੇ ਨਹੀਂ ਬੋਲਣਾ ਹੀ ਕੁਛ ਨਹੀਂ ਬੋਲਦਾ ਕੁਛ ਮੈਂ। ਉਹ ਨਹੀਂ ਲੈਣਾ, ਲੈ। ਕਿੰਨੇ ਲਾਏ? ਸਾਢੇ ਛੱਬੀ ਹਜ਼ਾਰ।
ਹਾਂ
ਚੱਲ ਲਿਖਾਈ ਕਰਾ ਦੂ, ਖੁਸ਼ ਹੋ ਗਿਆ। ਉਹ ਫਿਰ ਮੈਨੂੰ ਤਾਂ ਉਹ ਕੋਈ ਨਹੀਂ, ਬਸ ਹੁਣ ਨਹੀਂ ਬੋਲਣਾ ਤੂੰ।
ਚੱਲ ਤੂੰ ਫੜ ਯਾਰ, ਕੋਈ ਨਹੀਂ ਆ ਪੈਸੇ ਉਰਾਂ ਪੰਜ ਸੌ ਵੀ ਦੇ, ਦੋ ਨਗਾਂ ਦਾ ਸੌਦਾ ਹੋਇਆ।
ਬਾਈ ਕਿਵੇਂ ਕਰਾਦਾ ਜਗਦੀਪ ਦੱਸੀ।
ਬਾਈ ਯਾਰ ਜੋੜਾ ਕਰਾਇਆ ਬਾਈ ਸੁੱਖੇ ਨੂੰ ਬਾਈ ਤੋਂ ਸਾਢੇ ਛੱਬੀ ਹਜ਼ਾਰ ਦਾ, ਲਿਖਾਈ ਸੁੱਖੇ
ਠੀਕ ਹੈ ਜੀ, ਸਭ ਸਾਢੇ ਛੱਬੀ ਹਜ਼ਾਰ ਦਾ ਤੇ ਲਿਖਾਈ ਬਾਈ ਸੁੱਖੇ ਨੇ ਕਰਾਉਣੀ ਹੈ।
ਬਾਈ ਸੁੱਖੇ ਨੇ ਕਰਾਉਣੀ ਦੋਨਾਂ ਪਾਸੇ,
ਲੈ ਵੀ ਦੋਸਤੋ ਤੁਹਾਨੂੰ ਜੋੜਾ ਵੀ ਵਿਖਾਵਾਂਗੇ,
ਦੋਨਾਂ ਨੂੰ ਲੈਣੀਆਂ ਕਰ ਲਓ।
ਆ ਪੈਸੇ ਗਿਣ,
ਇੱਕ ਵਾਰੀ ਪੈਸੇ ਗਿਣਾ ਦਈਏ।
ਇੱਕ
ਐਵੇਂ ਸੌ ਦੋ ਸੌ ਪਿੱਛੇ ਬੇਸੌਦਾ ਰੜ ਇਹਦੇ ਨਾਲ ਕਿਹੜਾ, ਇਹਦੇ ਨਾਲ ਨਹੀਂ ਜੇ ਤੇਰੇ ਤੇਰੇ ਚਾਚੇ ਵਾਲਿਆਂ ਨਾਲ ਨਹੀਂ ਘਾਟਾ ਪੂਰਨਾ ਪੂਰਾ ਹੁੰਦਾ।
ਦੋ ਤਿੰਨ ਚਾਰ ਪੰਜ ਛੇ ਸਤਾਈ ਸੱਤ ਹੋ ਗਿਆ,
ਜੋੜਾ ਦਾ ਗੱਲ ਇਹ ਦੋਨੇ ਗਰੀਬ ਬੰਦੇ ਆ, ਕਿਸੇ ਨਾਲ ਧੱਕਾ ਕਰਦੇ ਕਿ ਨਹੀਂ। ਤਾਰਾਂ ਉਹ ਵੀ ਬਹੁਤ ਚਿਰ ਦਾ ਕਰੀ ਜਾਂਦਾ ਵਾ।
ਸੱਤ ਹੋ ਗਿਆ, ਹਾਂ ਅੱਠ ਨੌ
ਨਹੀਂ ਮੈਂ ਤਾਂ ਵੇਖ ਲਈ ਜਦੋਂ ਅਠਾਈ ਤੇ ਆ ਗਿਆ, ਇਹ ਛੱਬੀ ਲਾਈ ਜਾਂਦਾ।
ਗਿਆਰਾਂ
ਸੁੱਖੇ ਬਾਈ ਤੂੰ ਵੀ ਐ ਨੂੰ ਹੋ ਜਾ ਮਾੜਾ ਐ ਮੂੰਹ ਕਰ।
ਚੌਦਾਂ ਪੰਦਰਾਂ
ਮੈਂ ਯਾਰ ਮਾੜੀ ਕਿਉਂ ਤੂੰ ਤਾਂ
ਸੋਲਾਂ
ਚੱਲ ਨਾ ਚੱਲਦਾ ਇਹਨੂੰ ਦੱਸ ਦੇਣਾ।
ਉੱਨੀ
ਮੈਂ ਯਾਰ ਐਕਟਿਵਾ ਤੇ ਉਹਨੇ ਮੈਨੂੰ ਨਾਲ ਭਾਈ ਨਾਲ ਮੇਰਾ ਪੰਜਾਹ ਦਾ ਕਿਉਂ ਮੈਨੂੰ ਕੀ ਪਤਾ ਸੀ ਮੈਨੂੰ ਤੂੰ ਭਾਈ ਆਉਂਦਾ ਯਾਰ ਤੁਹਾਡੀ ਤੇਲ ਨਹੀਂ ਖਾਦੀ ਫੇਰ
ਬਾਈ ਤੇਈ ਤੇਰਾਂ
ਸਾਢੇ ਛੱਬੀ ਦੇ ਦੇ ਉਹਨੂੰ ਤਰਦਾ।
ਪੰਦਰਾਂ ਸੌ ਦੇ ਯਾਰ, ਗਿਣ ਲਾ ਭਾਈ ਸਵਾਰ।
ਕੋਈ ਨਹੀਂ ਕੋਈ ਨਹੀਂ ਕੋਈ
ਹਾਂ ਬਾਈ, ਉਹ ਬਹੁਤ ਫੜਾ ਦੀ ਪੱਲ।
ਹੁਣ ਨਾਗ ਦਿਖਾ ਦੀ ਚੰਗਾ।
ਹਾਂ ਹਾਂ
ਚੱਲ ਕੋਈ ਨਹੀਂ ਦਬਾ ਦਾਂ।
ਬਾਈ ਆਪਣਾ ਕਿਹੜਾ ਪਿੰਡ ਸੀਗਾ?
ਛੱਤਿਆ ਨਹੀਂ
ਸੱਤਿਆਣਾ ਬਾਈ
ਲੈ ਠੀਕ ਆ ਬਾਈ, ਛੱਤਿਆਣੇ ਤੋਂ ਆਇਆ ਸੀਗਾ ਗੁਰਜੀਤ ਬਾਈ।
ਜੀ, ਗੁਰਜੀਤ ਸਿੰਘ ਸੱਤਿਆਣਾ।
ਦੋ ਨਾਗ ਆਪਾਂ ਵਿਖਾਵਾਂ ਜਿਹੜਾ ਸੌਦਾ। ਬਾਈ ਆਪਣਾ ਕਿਹੜਾ ਪਿੰਡ ਸੁੱਖੇ? ਸੁੱਖਾ ਧੂੜਕੋਟ ਵਾਲਾ।
ਐਡ ਪਰਚੀ ਦਿੰਦਾ।
ਲੈ ਵੀ ਦੋਸਤੋ ਆਪਾਂ ਤੁਹਾਨੂੰ ਨਾਗ ਵਿਖਾ ਦੇ। ਨਾਗ ਕਿਹੜੇ ਸੀ ਬਾਈ? ਇੱਕ ਆ ਬੱਕਰਾ ਤੇ ਉਹ ਪੱਠ ਨੂੰ ਠਾਈ।
ਆਖੇ ਲੋਕ ਆਖੇ ਜਾਂਦੇ ਗੱਪਣਾ ਵੇਖ ਦੋ
ਲੈ ਵੀ ਦੋਸਤੋ ਆ ਬੱਕਰਾ ਤੇ ਉਹ ਪੱਠ ਤੁਹਾਨੂੰ ਵਿਖਾ ਦਿੰਨੇ ਆ। ਸਾਢੇ ਛੱਬੀ ਹਜ਼ਾਰ ਦੇ ਵਿੱਚ ਸੌਦਾ ਹੋਇਆ ਇਹਨਾਂ ਦਾ।
ਹਾਂ ਉਹ ਕਿੰਨੇ ਦੇ ਬੰਨ ਚਾਰ ਅੱਗੇ ਅੱਗੇ ਮੇਰੇ ਕਿਸਮਤ ਆ।
ਲੈ ਵੀ ਦੋਸਤੋ, ਸੁੱਖੇ ਧੂੜਕੋਟ ਵਾਲੇ ਬਾਈ ਨੇ ਲਈਆਂ ਇੱਕ ਆਹ ਬੱਕ ਪਾਠਾ ਤੇ ਉਹ ਬੱਕਰਾ। ਤੁਸੀਂ ਦੇਖ ਸਕਦੇ ਹੋ ਦੋਸਤੋ, ਕੰਨਾਂ ਕੁੰਨਾਂ ਦੀ ਪੂਰੀ ਕੁਆਲਿਟੀ ਆ। ਹਾਂ,
ਨਹੀਂ ਜੇ ਚੀਪਾ ਨਹੀਂ ਵੀ ਨਿਕਲਦਾ ਕਈਆਂ ਦੇ ਦਿਨਾਂ ਤੇ ਆ ਕੇ ਬਣਦਾ। ਬਾਲਾ ਨਾ ਮਲੀ ਨਾ ਨਾ ਮਲੀਏ ਵੇ ਆਪਦਾ ਹੈਗਾ। ਸਹੀ ਹੈ, ਸਹੀ ਹੈ।
ਉਹ ਭਰਾਵਾ ਇਹਨਾਂ ਨੂੰ ਸਹੀ ਗਰੰਟੀ ਲੈ ਕੇ ਤਾਂ ਬੰਦਾ ਜਿਹੜਾ ਬੰਦਾ ਲੈ ਉਹ
ਲੋੜ ਨਹੀਂ ਸਾਨੂੰ ਚੇਪਾ ਹੀ ਵੇਚ ਲੈਂਦੇ
ਹਾਂ, ਮੇਰੇ ਕੋਲ ਵਾਪਸ ਲੈ।
ਸਹੀ ਹੈ। ਹਾਂ,
ਕਿਉਂ
ਬੱਕਰੀ ਕਿਹਦੀ ਆ ਬਾਈ? ਪਰਵਿੰਦਰ ਦੀ ਆ।
ਬੋਲ ਕਿਉਂ ਬਾਈ?
ਕੀ ਮੁੱਲ ਕੀਤਾ ਬਾਈ ਪਰਵਿੰਦਰ?
ਮੁੱਲ ਤਾਂ ਨਹੀਂ ਕੀਤਾ ਜੀ, ਸੌਦਾ ਵਟ
ਅੱਛਾ, ਸੌਦਾ ਲੱਗ ਚੱਲੀ ਜਾਂਦਾ।
ਓ ਯਾਰ, ਇਹ ਤਾਂ ਸੌਦਾ ਹੀ ਕਰਾ ਦਿਓ।
ਉਹ ਬਾਅਦ ਚ ਵੇਚਦੀ ਤੂੰ, ਐ ਸੌਦਾ ਕਰ ਯਾਰ।
ਅੱਠ ਦੀ ਹੋ ਗਈ ਯਾਰ।
ਆਹ ਸੌਦਾ ਕਰ ਤੂੰ।
ਅੱਠ ਹਜ਼ਾਰ ਦੀ ਹੋ ਗਈ।
ਅੱਠ ਦੀ ਨਹੀਂ।
ਫੜ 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 ਯਾਰ, ਫੜਦਾ ਯਾਰ, ਨਾ ਬੋਲੇ ਗਰੀਬ ਬੰਦਾ।
ਦੇ ਦਿਓ ਯਾਰ, ਦੇ ਦਿਓ ਚੱਲ ਯਾਰ।
ਦੇ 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 ਯਾਰ।
ਓ ਯਾਰ ਅੰਦਰ ਆ ਜਾ।
ਮੇਰਾ ਬਹੁਤ ਹੋਣਾ ਪਹਿਲਾਂ।
ਕੱਢ ਪੈਸੇ ਗਿਣ ਬਸ, ਗਿਣ ਦੇ ਬਸ।
ਸਾਰੇ ਹੀ ਕੱਢ।
ਹੋਰ ਕੋਈ ਗੱਲ ਨਹੀਂ।
ਕੋਈ ਨਹੀਂ, ਤੂੰ ਪਏ। ਹਾਂ,
ਇਹ ਕੱਲੀ ਸਿੱਧੀ ਬੱਕਰੀ ਦਾ ਸੌਦਾ ਕਰਦੇ ਸਰਜੀਤ।
ਸੱਤ ਸਿੱਧੀ ਦਾ ਹੀ ਹੋ ਗਿਆ।
ਸਿੱਧੀ ਦਾ
ਸਿੱਧੀ ਦਾ ਹੀ ਕਰਦੇ ਆ।
ਉਹ ਪੁੱਠੀ ਦਾ ਪੁੱਠੀ ਦਾ ਨਹੀਂ ਕਰਦੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਗਿਣੀ ਤੇਰੇ ਪਿਛਾ ਮੋਰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਕਿੱਧਰ ਗਿਆ ਬਾਈ? ਲੈ ਰੇ।
ਕਿੰਨੇ ਅੱਠ ਦੀ ਦਿੰਦੇ ਦਿੰਦੇ?
ਹੁਣ
ਅੱਠ ਦੀ ਕੌਣ
ਸਹੀ ਸਹੀ ਲਾ ਪੈਸੇ ਬਾਈ ਯਾਰ, ਅੱਠ ਦੀ ਬੱਕਰੀ ਯਾਰ, ਤੂੰ ਅੱਠ ਦੀ ਲੈ ਜਾ। ਦੰਦ ਵੇਖ ਵਾੜ ਕੇ ਪਏ।
ਚੱਲ ਹੋਰ ਕਰਦੇ ਫਿਰ ਜਗਦੀਪ।
ਸਹੀ ਸਹੀ ਕਰ ਯਾਰ।
ਮਾੜਾ ਮੋਟਾ ਕਰਦੇ।
ਖਾਲੀ ਗਰੰਟੀ ਬਾ ਬੱਕਰੀ ਲੱਸੀ ਦੀ।
ਜਮਾ ਗਾਰੰਟੀ ਤਿੰਨ ਮਹੀਨਿਆਂ ਦੀ, ਜੇ ਵਾਪਸ ਹੋਈ ਵਾਪਸ ਕਰੂੰਗਾ, ਉਦੋਂ ਜਾ ਦੁੱਗਣੇ ਪੈਸੇ ਵਾਪਸ ਕਰਾਉਂਗਾ ਤੇਰੇ ਤੋਂ।
ਬੰਦੇ ਕਿੰਨੇ ਸੁਣਦੇ ਜੇ ਖਾਲੀ ਹੋਵੇ?
ਬਈ ਉਹਦਾ ਗਾਰੰਟੀ ਵੀ ਲਈ ਜਾਂਦੇ ਆ ਫਿਰ।
ਅੱਠ ਦੀ ਲੱਗ ਰਾਜੀ, ਅੱਠ ਦੀ ਬੱਕਰੀ ਮਿਲ ਜੂ।
ਉਹ ਲਿਖਾਈ ਕਰਾ ਦੂਗਾ ਇਹ।
ਨਹੀਂ ਮੰਨ।
ਲੈ ਵੀ ਦੋਸਤੋ, ਆ ਬੱਕਰੀ ਦਾ ਸੌਦਾ ਸਾਢੇ ਅੱਠ ਹਜ਼ਾਰ ਰੁਪਿਆ ਲਾਤਾ ਬਾਈ।
ਸਾਢੇ ਅੱਠ ਦੀ ਦੇਣੀ ਆ।
ਤੂੰ ਆ ਦਸ ਦੀ ਤੇ ਜਿਵੇਂ ਮਰਜ਼ੀ ਲੈ ਲਾ ਮੋਤੀ ਵਰਗੀ।
ਬਸ ਫਿਰ।
ਸਾਢੇ ਅੱਠ ਹਜ਼ਾਰ ਰੁਪਈਏ।
ਬਾ ਇੱਕ ਗੱਲ ਹੀ ਹਾਂ ਚੱਲ ਨਹੀਂ ਯਾਰ, ਆਇਆ।
ਇੱਕ ਗੱਲ ਕਰਦੀ, ਬਸ਼ਕਾਟਾ ਨਾ ਮਾਰੀ।
ਬੱਕਰੀ ਦੇ ਕੋਲੇ ਹੀ ਚੱਲ।
ਆ ਜਾ ਬੱਕ ਜਾ ਫਿਰ ਇੱਥੇ ਹੀ ਖੜ ਜਾ।
ਆ ਲੈ, ਮੈਂ ਕੋਈ ਉਹ ਨਹੀਂ ਕਰਦਾ, ਕੋਈ ਨਾ ਇੱਕ ਰੁਪਿਆ ਵੱਧ ਪਾਵਾਂ ਨਾ ਉਦੋਂ ਘੱਟ ਹੋਵਾਂ।
ਹਾਂ
ਠੀਕ ਹੈ, ਆ ਫੜ ਬਸ, ਇੱਦੇ ਪੈਸੇ ਹੀ ਗਿਣਾ ਯਾਰ, ਤੂੰ ਫੜ ਕੀ।
ਬਸ ਪੈਸੇ ਗਿਣਾ ਦੇ, ਬੋਲੀ ਨਾ।
ਪੈਸੇ ਗਿਣੀ। ਬੋਲ ਨਾ।
ਬੋਲ ਗਿਆ ਤਾਂ ਆਪਾਂ ਆਪਾਂ ਅੱਗੇ ਭੇੜੇ ਨਹੀਂ ਬੋਲ ਪਿਆ।
ਵੇਖੀ ਜਾਊ ਆਰਦੀਆਂ ਜਾਂ ਵੇਖੀ ਜਾਊਗੀ ਯਾਰ, ਇਹਦੇ ਚ ਕਿੱਡੀ ਗੱਲ।
ਨਹੀਂ ਨਹੀਂ, ਮਾਰ ਕੀ ਬਸ।
ਮਾਰਨਗੇ ਤਾਂ ਫਿਰ ਇਹਨਾਂ ਦੀ ਮਰਜ਼ੀ।
ਆਪਾਂ ਮਾਰਾਂਗੇ ਹੁਣ ਤੇ ਇਹਨੂੰ।
ਇੱਕ ਮੰਡੀ ਦਾ ਮਰਨਾ ਪਊਗਾ।
ਆ ਕਿੰਨੇ?
ਅੱਠ ਹਜ਼ਾਰ ਜ਼ਿਆਦਾ।
ਇੱਕ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਛੇ ਹਜ਼ਾਰ, ਸੱਤ, ਅੱਠ। ਅੱਠ। ਆ ਲੈ, ਪੂਰੇ ਨੌ ਦੀ ਬੱਕਰੀ ਹੋ ਗਈ। ਹੁਣ ਚੁੱਪ ਕਰਕੇ ਬੋਲੀ ਨਾ ਬਸ ਵੀਰ ਬਣ ਕੇ।
ਬਸ ਬੋਲੀ ਨਾ ਰੇ ਹੁਣ, ਬੋਲੀ ਨਾ।
ਪਰਵਿੰਦਰ, ਹੁਣ ਬੋਲੀ ਨਾ।
ਇਹ ਤੋਂ ਬਾਅਦ ਇੱਕ ਰੁਪਿਆ ਨਹੀਂ ਪਾਉਣਾ, ਲਿਖਾਈ ਆਪਦੀ ਆਪਦੀ ਭੈਂਸ।
ਲੈ ਵੀ
ਉਹ ਵੀ ਪਵਾ ਮੇਰੇ ਵਾਲ ਵੀ ਹੁਣ।
ਉਹ ਵੀ ਪਵਾ ਲੈਣਾ, ਲਿਖਾਈ ਕਰ ਰਾਜਾ ਕਰੀ ਲਿਖਾਈ ਇਹਦੀ ਓਏ।
ਬੱਕਰੀ ਤੁਹਾਨੂੰ ਫੇਰ ਵਿਖਾ ਦਿੰਦੇ ਆ, ਨੌ ਹਜ਼ਾਰ ਦੀ ਹੋ ਗਈ। ਲਿਖਾਈ ਆਪੋ ਆਪਣੀ ਹੈ ਜਗਦੀਪ?
ਆਪੋ ਆਪਣੀ ਹੈ ਬਈ, ਆਪੋ ਆਪਣੀ ਹੈ।
ਬਸ ਠੀਕ ਆ ਬਈ, ਲਿਖਾਈ ਆਪੋ ਆਪਣੀ ਆ। ਮਾੜੀ ਬੱਕਰੀ ਠਾਈ ਬਈ ਯਾਰ। ਨੌ ਹਜ਼ਾਰ ਦੀ ਹੋ ਗਈ ਬਾਈ, ਲਿਖਾਈ ਆਪੋ ਆਪਣੀ ਆ। ਹਾਂ, ਲੈ ਵੀ ਦੋਸਤੋ, ਆਹ ਬੱਕਰੀ ਹੋਈ ਆ।
ਹਾਂ, ਤੂੰ ਹੀ ਕਰਦੇ ਮਾੜਾ ਤੈਨੂੰ ਕਰ ਲੈ ਕਰਦੇ ਤੈਨੂੰ ਕਹੇ।
ਹਾਂ, ਨੌ ਹਜ਼ਾਰ ਦੀ ਬੱਕਰੀ ਹੋ ਗਈ ਆ ਤੇ ਲਿਖਾਈ ਆਪੋ ਆਪਣੀ ਆ ਦੋਸਤੋ, ਤੁਸੀਂ ਦੇਖ ਸਕਦੇ।
ਹੁਣ ਦੰਦੀ ਮਾੜਾ ਮਾੜਾ ਦੰਦ।
ਗਰੰਟੀ ਹੈ ਸਾਡੀ, ਹੋਰ ਦੱਸ।